ਸਾਡੇ ਤਾਂ ਫਿਰ ਵੀ ਇਸ ਤਰ੍ਹਾਂ ਸ਼ਹਿਰ ਸ਼ਹਿਰ ਹੈ ਜਿਹੜਾ।
ਡੈਡੀ ਨੂੰ ਫੋਨ ਮਾਰ ਲਓ ਦੁਬਾਰਾ। ਮਠਿਆਈ ਵਾਸਤੇ ਪੁੱਛਿਆ।
ਮੇਰਾ ਨਾਮ ਰਾਜ ਸਿੰਗਲਾ ਜੀ।
ਰਾਜ, ਕੀ ਸਮੱਸਿਆ ਹੈ?
ਸਮੱਸਿਆ ਹੈ ਜੀ, ਮੈਂ ਆਹ ਸਾਡੇ ਲਹਿਰੇ ਗਾਗੇ ਦੇ ਵਿੱਚ ਜਿਹੜੀ ਨੈੱਟ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਹੈ ਅਤੇ ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, ਉਸ ਦੇ ਰਿਗਾਰਡਿੰਗ ਇਹ ਇੰਟਰਨੈਟ ਬੰਦ ਕੀਤਾ ਗਿਆ, ਜਦੋਂ ਕਿ ਜਿਹੜਾ ਇੰਟਰਨੈਟ ਹੈ ਇਹ ਸ਼ਹਿਰ ਦੇ ਸਿਰਫ ਲਹਿਰੇ ਗਾਗੇ ਦੇ ਵਿੱਚ ਹੀ ਬੰਦ ਹੈ। ਇੱਕ ਕਿਲੋਮੀਟਰ, ਦੋ ਕਿਲੋਮੀਟਰ ਦੇ ਸ਼ਹਿਰ ਤੋਂ ਬਾਹਰ ਜਾਂਦੇ ਹਾਂ, ਇੰਟਰਨੈਟ ਚੱਲ ਰਿਹਾ। ਜਿੰਨਾ ਲਹਿਰੇ ਗਾਗੇ ਦਾ ਵਪਾਰ ਹੈ ਬਿਲਕੁਲ ਠੱਪ ਪਿਆ ਜੀ। ਅੱਜ ਸਾਡੇ ਯੂਨੀਅਨ ਵੱਲੋਂ ਜਿਹੜੇ ਅਸੀਂ ਕੰਪਿਊਟਰ ਦੇ ਕੈਫੇ ਕੰਮ ਕਰਦੇ ਹਾਂ ਜੀ, ਔਨਲਾਈਨ ਕੰਮ ਕਰਦੇ ਹਾਂ ਜਾਂ ਔਨਲਾਈਨ ਕੋਈ ਵੀ ਅਦਾਰੇ ਨੇ, ਤਾਂ ਸਾਰੇ ਅੱਜ ਨੈੱਟ ਬੰਦ ਪਏ ਕਰਕੇ ਬਹੁਤ ਪਰੇਸ਼ਾਨ ਚੱਲ ਰਹੇ ਹਾਂ। ਅਤੇ ਅਸੀਂ ਸਾਰੇ ਅੱਜ ਮੰਗ ਪੱਤਰ ਲੈ ਕੇ ਗਏ ਹਾਂ ਜੀ ਡੀਐਸਪੀ ਸਾਹਿਬ ਕੋਲ ਕਿ ਜਿਹੜੇ ਬ- ਘ- ਘੱਟੋ ਘੱਟ ਸਾਡੇ ਜਿਹੜੇ ਵਾਈਫਾਈ ਸਿਸਟਮ ਨੇ ਉਹ ਤਾਂ ਚਲਾਏ ਜਾਣ।
ਇਸ ਦੇ ਨਾਲ ਕਿੰਨਾ ਕੁ ਨੁਕਸਾਨ ਹੋ ਰਿਹਾ, ਕਿਸ ਕਿਸ ਚੀਜ਼ ਦਾ ਨੁਕਸਾਨ ਹੋ ਰਿਹਾ?
ਦੇਖੋ ਜੀ, ਸਾਰੇ ਦੁਕਾਨਦਾਰ ਜਦ ਅਸੀਂ ਇਕੱਠੇ ਹੋਏ ਹਾਂ, ਸਾਰੇ ਦੁਕਾਨਦਾਰ, ਲਗਭਗ ਸਾਰੇ ਦੁਕਾਨਦਾਰ ਕਿਰਾਏ ਤੇ ਦੁਕਾਨਾਂ ਤੇ ਬੈਠੇ ਨੇ। ਸਾਰੇ ਦੁਕਾਨਦਾਰ ਬੜੇ ਪਰੇਸ਼ਾਨ ਨੇ, ਕਸਟਮਰ ਬੜਾ ਪਰੇਸ਼ਾਨ ਹੋ ਰਿਹਾ। ਕਿਸੇ ਨੇ ਫਲਾਈਟ ਬੁੱਕ ਕਰਾਉਣੀ ਹੈ, ਕਿਸੇ ਨੇ ਪਾਸਪੋਰਟ ਕਰਾਉਣਾ ਹੈ, ਕਿਸੇ ਨੇ ਕੁਝ ਵੀ ਸਿਸਟਮ ਕਰਾਉਣਾ ਹੈ, ਉਹ ਸਾਰਾ ਹੀ ਨੈੱਟ ਤੋਂ ਬਗੈਰ ਨਹੀਂ ਹੋ ਸਕਦਾ। ਇਸੇ ਕਰਕੇ ਅਸੀਂ ਆਪਣਾ ਮੰਗ ਪੱਤਰ ਹੀ ਦਿੰਦੇ ਹਾਂ ਕਿ ਜਦੋਂ ਲਹਿਰਿਆ ਸ਼ਹਿਰ ਦੇ ਵਿੱਚ, ਜਦ ਕਿ ਇਹ ਬ- ਆਹ ਆਹ ਆਪਣੇ ਬਾਰਡਰ ਤੋਂ ਘੱਟੋ ਘੱਟ ਅਠਾਰਾਂ ਵੀਹ ਕਿਲੋਮੀਟਰ ਦੂਰ ਪੈਂਦਾ ਹੈ, ਉਹਦੇ ਆਲੇ ਦੁਆਲੇ ਜਿਹੜੇ ਪਿੰਡ ਨੇ ਉੱਥੇ ਦਾ ਨੈੱਟ ਚੱਲ ਰਿਹਾ। ਇੱਥੋਂ ਤੱਕ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਵੀ ਨੈੱਟ ਚੱਲ ਰਿਹਾ, ਪਰ ਲਹਿਰੇ ਗਾਗੇ ਨਾਲ ਪਤਾ ਨਹੀਂ ਕੀ ਦਿੱਕਤ ਹੈ। ਲਹਿਰੇ ਗਾਗੇ ਦਾ ਹਰ ਵਪਾਰੀ, ਇੱਥੇ ਬਹੁਤ ਦੁਕਾਨਦਾਰ ਨੇ, ਇੱਥੇ ਅ, ਡਾਕਟਰੀ ਸਹੂਲਤਾਂ ਵੀ ਇਹਨਾਂ ਹੈਗੀਆਂ ਨੇ, ਕਚਹਿਰੀਆਂ ਨੇ, ਸਾਰਾ ਕੰਮ ਹੀ ਠੱਪ ਪਿਆ ਹੈ। ਅਸੀਂ ਸਰਕਾਰਾਂ ਕੋਲ ਇਹ ਮੰਗ ਕਰਦੇ ਹਾਂ ਕਿ ਅਗਰ ਤੁਸੀਂ ਨੈੱਟ ਬੰਦ ਕਰਨਾ ਹੈ ਤਾਂ ਬਾਰਡਰ ਦੇ ਜਿਹੜੇ ਇੱਕ ਕਿਲੋਮੀਟਰ ਨੇੜੇ ਤੇੜੇ ਪਿੰਡ ਪੈਂਦੇ ਨੇ ਇੱਕ ਦੋ, ਉਹਨਾਂ ਦੇ ਨੈੱਟ ਬੰਦ ਕਰੋ, ਪਰ ਸ਼ਹਿਰ ਦਾ ਨੈੱਟ ਬੰਦ ਕਰਕੇ ਤੁਸੀਂ ਵਪਾਰੀਆਂ ਦੇ ਪਹਿਲਾਂ ਹੀ ਬਹੁਤ ਨ- ਨੁਕਸਾਨ ਚੱਲ ਰਹੇ ਨੇ, ਹੋਰ ਇਹਨਾਂ ਨੂੰ ਨੁਕਸਾਨ ਨਾ ਦਿਓ।
ਕੀ ਨਾਮ ਹੈ ਬਈ ਤੇਰਾ?
ਚਮਕੌਰ ਸਿੰਘ ਜੀ, ਮੇਰਾ ਪਿੰਡ ਹੈ ਕਿਸ਼ਨਗੜ੍ਹ ਜੀ।
ਹੂੰ।
ਤੇ ਲਹਿਰੇ ਮੈਂ ਜੌਬ ਕਰਦਾ ਜੀ ਬਜਾਜ 'ਚ ਜੀ।
ਹੂੰ।
ਤੇ ਅਸੀਂ ਕੰਪਨੀ 'ਚੋਂ ਕਿਸ਼ਤਾਂ ਇਕੱਠੀਆਂ ਕਰਦੇ ਹਾਂ ਤੇ ਸਾਨੂੰ ਦਿੱਕਤ ਆ ਰਹੀ ਹੈ ਜੀ ਨੈੱਟ ਕਰਕੇ, ਨੈੱਟ ਨਹੀਂ ਚੱਲ ਰਿਹਾ ਲਹਿਰੇ 'ਚ।
ਹੂੰ।
ਤੇ ਬਾਕੀ ਸ਼ੰਭੂ ਬਾਰਡਰ ਤੇ ਲਾ ਲਓ, ਖਨੌਰੀ, ਉੱਥੇ ਦਿੱਕਤ ਹੈਗੀ ਹੈ, ਚਲੋ ਠੀਕ ਆ, ਕਿਸਾਨ ਬੈਠੇ ਨੇ, ਪਰ ਸਾਡੇ ਇੱਥੇ ਨੈੱਟ ਬੰਦ ਕਰਕੇ ਜੀ ਸਾਨੂੰ ਦਿੱਕਤ ਆ ਰਹੀ ਹੈ ਜੀ।
ਹੂੰ। ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਕੇਂਦਰ ਸਰਕਾਰ ਤੋਂ?
ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਅਤੇ ਸਾਡਾ ਇੱਥੇ ਨੈੱਟ ਦੀ ਸਾਨੂੰ ਦਿੱਕਤ ਆ ਰਹੀ ਹੈ, ਚਲਾਇਆ ਜਾਵੇ ਜੀ।
ਕੀ ਨਾਮ ਹੈ ਵੀਰੇ ਤੇਰਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਮੈਂ ਲਹਿਰੇ ਦਾ ਰਹਿਣ ਵਾਲਾ ਹਾਂ। ਇੱਥੇ ਨੈੱਟ ਕਰਕੇ ਸਾਨੂੰ ਬਹੁਤ ਦਿੱਕਤ ਆ ਰਹੀ ਆ। ਜਿਵੇਂ ਕਿ ਲਹਿਰੇ ਦੇ ਜ- ਨੇੜੇ ਤੇੜੇ ਪਿੰਡ ਨੇਗੇ, ਉੱਥੇ ਨੈੱਟ ਚੱਲਦਾ ਗਾ, ਲਹਿਰੇ ਸ਼ਹਿਰ ਦੇ ਵਿੱਚ ਨੈੱਟ ਨਹੀਂ ਚੱਲ ਰਿਹਾ ਗਾ। ਮੂਨਕ ਹੋ ਗਿਆ, ਲਹਿਰਾ ਹੋ ਗਿਆ, ਪਾਤੜਾਂ ਹੋ ਗਿਆ, ਸੁਨਾਮ ਹੋ ਗਿਆ, ਠੀਕ ਹੈ ਜੀ।
ਸੁਨਾਮ।
ਇਹਦੇ ਕਰਕੇ ਸਾਨੂੰ, ਅਸੀਂ ਬੈਂਕ ਦੇ ਵਿੱਚ ਜੌਬ ਕਰਦੇ ਆਂਗੇ, ਸਾਨੂੰ ਬਹੁਤ ਦਿੱਕਤ ਆ ਰਹੀ ਹੈਗੀ ਨੈੱਟ ਤੇ। ਕਿਸਾਨ ਜਿਹੜਾ ਅੰਦੋਲਨ ਹੈਗਾ ਉਹ ਖਨੌਰੀ ਆਪਣੇ ਬਾਰਡਰ ਤੇ ਆ, ਸ਼ੰਭੂ ਬਾਰਡਰ ਤੇ ਹੈਗਾ, ਪਰ ਯਾਨੀ ਕਿ ਲਹਿਰੇ ਦੇ ਵਿੱਚ ਇਸ ਚੀਜ਼ ਦਾ ਬਹੁਤ ਲੋਕਾਂ ਨੂੰ ਨੁਕਸਾਨ ਹੋ ਰਿਹਾ ਹੈਗਾ ਤੇ ਇਸ ਚੀਜ਼ ਦਾ ਕੀ ਨਾਂ ਲੈਂਦੇ ਆ ਬਹੁਤ।
ਅੱਜ ਕੰਪਿਊਟਰ ਤੇ ਕੈਫੇ ਦਾ ਕੰਮ ਕਰਨ ਵਾਲੇ ਤੇ ਪ੍ਰੈਸ ਵਾਲੇ ਸਾਥੀ ਮੈਨੂੰ ਮਿਲੇ, ਉਹਨਾਂ ਨੇ ਮੰਗ ਵੀ ਦਿੱਤਾ। ਉਹਨਾਂ ਦੀ ਮੰਗ ਇਹ ਸੀ ਕਿ ਲਹਿਰੇ ਦੇ ਵਿੱਚ ਕੱਲਾ ਇੰਟਰਨੈਟ ਨਹੀਂ ਚੱਲ ਰਿਹਾ, ਨਾਲ ਦੇ ਪਿੰਡਾਂ ਦੇ ਵਿੱਚ ਵੀ ਚੱਲ ਰਿਹਾ ਤੇ ਹਰ ਜਗ੍ਹਾ ਚੱਲ ਰਿਹਾ। ਸੋ ਉਹਨਾਂ ਦੀ ਬੜੀ ਵਾਜਬ ਗੱਲ ਸੀ, ਪਰ ਨਾਲ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਵੀ ਇਹਦੇ 'ਚ ਐਸਐਸਪੀ ਆਫਿਸ ਵੱਲੋਂ ਬੰਦ ਕੀਤਾ ਗਿਆ ਜਾਂ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਬੰਦ ਕੀਤਾ ਗਿਆ। ਮੈਂ ਉਸੇ ਸਮੇਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਸੀ ਤੇ ਐਸਐਸਪੀ ਸਾਹਿਬ ਨੇ ਦੱਸਿਆ ਸੀ ਕਿ ਆਪਣਾ ਕੋਈ ਰੋਲ ਨਹੀਂ ਹੁੰਦਾ, ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਇਹਦੇ 'ਚ। ਇਹ ਜੋ ਹੈ ਸਾਰਾ ਕੇਂਦਰ ਸਰਕਾਰ ਦੀਆਂ ਗੱਲਾਂ ਨੇ। ਉਹ ਕਿਉਂਕਿ ਆਪਣੀਆਂ ਕਮਜ਼ੋਰੀਆਂ ਨੂੰ, ਆਪਣੀਆਂ ਅਸਫਲਤਾਵਾਂ ਨੂੰ ਛੁਪਾਉਣ ਦੀ ਖਾਤਰ ਪਹਿਲਾਂ ਤਾਂ ਇੰਟਰਨੈਟ ਬੰਦ ਕੀਤਾ, ਫਿਰ ਇੰਟਰਨੈਟ ਹੁਣ ਫਤਿਹਾਬਾਦ ਡਿਸਟ੍ਰਿਕਟ ਹੈ ਨਾਲ ਲੱਗਦਾ, ਸਾਰੇ ਬੰਦ ਆ ਉੱਥੇ। ਸੋ ਉਹਦਾ ਅਸਰ ਕਿੱਥੇ ਪੈਂਦਾ ਹੈ, ਕਿਵੇਂ ਪੈਂਦਾ, ਕਿੱਥੇ ਬੰਦ ਹੁੰਦਾ, ਉਹ ਸਾਰਾ ਉਹਦਾ ਨਤੀਜਾ ਹੈ। ਇੱਥੇ ਦੇ ਐਸਐਸਪੀ ਆਫਿਸ ਦਾ ਕੋਈ ਲਿੰਕ ਨਹੀਂ। ਤੇ ਐਸਐਸਪੀ ਸਾਹਿਬ ਨੇ ਮੈਨੂੰ ਇਹ ਵੀ ਕਿਹਾ, ਕਹਿੰਦੇ ਮੈਂ ਪਤਾ ਕਰਦਾ ਵੀ ਮਾਮਲਾ ਕੀ ਹੈ। ਪਰ ਇਹ ਸਾਰਾ ਜਿਹੜਾ ਮਾਮਲਾ ਹੈ, ਇਹ ਕੇਂਦਰ ਸਰਕਾਰ ਉਹਨਾਂ ਦੇ ਹੀ ਅਧਿਕਾਰ ਖੇਤਰ ਦੇ ਵਿੱਚ ਹੈ ਤੇ ਉਹਨਾਂ ਵੱਲੋਂ ਹੀ ਹੈ ਸਾਰੀ ਗੱਲ। ਪੰਜਾਬ ਸਰਕਾਰ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਪਹਿਲਾਂ ਕਹਿ ਕੇ ਹਟੇ ਆ ਕਿ ਸਾਡੇ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਕਾਹਦੇ ਲਈ ਬੰਦ ਕੀਤਾ, ਅਸੀਂ ਤਾਂ ਇਸ ਗੱਲ ਦਾ ਪ੍ਰੋਟੈਸਟ ਕਰ ਰਹੇ ਹਾਂ ਕਿ ਕਿਉਂ ਬੰਦ ਕੀਤਾ ਗਿਆ। ਪਰ ਇਹ ਸਾਰੀਆਂ ਮੈਂ ਸਮਝਦਾ ਕਿ ਜੋ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਪੰਜਾਬ ਦੀ ਕਿਸਾਨੀ ਨਾਲ ਧੱਕਾ ਕੀਤਾ ਜਾ ਰਿਹਾ ਹੈ, ਇਹਨੂੰ ਲੋਕ ਦੇਖ ਨਾ ਸਕਣ ਔਰ ਕਿਸ ਤਰ੍ਹਾਂ ਤਸ਼ੱਦਦ ਕੀਤਾ ਜਾ ਰਿਹਾ ਹੈ, ਦੇਸ਼ ਕਿਸ ਤਰੀਕੇ ਦੇ ਨਾਲ ਬਾਰਡਰਾਂ ਤੇ ਜਲੀਲ ਕੀਤਾ ਜਾ ਰਿਹਾ ਹੈ, ਕੁੱਟਿਆ ਜਾ ਰਿਹਾ, ਕਿਸੇ ਦੇ ਅੱਖਾਂ 'ਚ ਦੇ ਗਈਆਂ। ਸਾਡੇ ਨਾਲ ਬਿਸ਼ਨਪੁਰੇ ਖੋਖਰ ਦਾ ਮੁੰਡਾ ਕਿਸਾਨ ਆ, ਉਹ ਉੱਥੇ ਰਜਿੰਦਰਾ ਹਸਪੀਟਲ 'ਚ ਦਾਖਲ ਪਿਆ। ਸੋ ਇਹ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ ਹੈ, ਕੇਂਦਰ ਸਰਕਾਰ ਨੂੰ ਚਾਹੀਦਾ ਕਿ ਸਾਡੇ ਨਾਲ ਨਾ ਟਕਰਾਵੇ। ਪਹਿਲਾਂ ਵੀ ਉੱਥੇ ਇਹਨਾਂ ਨੇ ਵਾਅਦੇ ਕੀਤੇ ਸੀ, ਜੋ ਕਿਸਾਨਾਂ ਨਾਲ ਵਾਅਦੇ ਕਰਕੇ ਧਰਨਾ ਚੁਕਾਇਆ ਸੀ, ਉਹ ਧਰਨਾ ਫਿਰ ਦੁਬਾਰੇ ਲੱਗਣ ਜਾ ਰਿਹਾ, ਉਹਨਾਂ ਦੀਆਂ ਗਲਤੀਆਂ ਕਰਨ ਲੱਗਣ ਜਾ ਰਿਹਾ। ਇਹਨਾਂ ਨਾਲ ਬੈਠ ਕੇ ਗੱਲ ਕਰੇ, ਜੋ ਕਿਸਾਨੀ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਪੂਰਾ ਕਰੇ, ਕਿਉਂਕਿ ਕਿਸਾਨ ਪੰਜਾਬ ਦੇ ਇੱਕੋ ਬਹਾਦਰ ਲੋਕ ਨੇ ਜਿਨ੍ਹਾਂ ਨੇ ਆਪਣਾ ਤਾਂ ਸਾਰਾ ਕੁਝ ਗਵਾ ਲਿਆ ਪਰ ਪੂਰੇ ਦੇਸ਼ ਦਾ ਢਿੱਡ ਭਰਤਾ ਸੀ। ਸੋ ਕਿਸਾਨਾਂ ਦੀ ਗੱਲ ਨੂੰ ਧਿਆਨ 'ਚ ਰੱਖ ਕੇ ਨਾ ਤਾਂ ਇਸ ਤਰ੍ਹਾਂ ਦੇ ਕੰਮ ਕਰਨੇ ਪੈਣ, ਨੈੱਟ ਬੰਦ ਕਰਨੇ ਪੈਣ, ਨਾ ਆਪਣੀਆਂ ਕਮਜ਼ੋਰੀਆਂ ਨੂੰ ਛੁਪਾਉਣਾ ਪਵੇ। ਸੋ ਕੇਂਦਰ ਸਰਕਾਰ ਨੂੰ ਇਸ ਗੱਲ ਪਾਸੇ ਧਿਆਨ ਦੇਣਾ ਚਾਹੀਦਾ ਤੇ ਇੰਟਰਨੈਟ ਸੇਵਾਵਾਂ ਨੂੰ ਬਹਾਲ ਕਰਨਾ।
ਸਰ, ਲਾਸਟ ਵਾਰ, ਬੱਚਿਆਂ ਦੇ ਪੇਪਰ ਚੱਲ ਰਹੇ ਨੇ ਜੀ, ਰੋਲ ਨੰਬਰ ਨਹੀਂ ਨਿਕਲ ਰਹੇ, ਬੱਚਿਆਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਅੱਜ ਸਮਾਜ ਦਾ ਹਰ ਵਰਗ ਹੈ ਜਿਹੜਾ ਉਹ ਇੰਟਰਨੈਟ ਤੇ ਡਿਪੈਂਡੈਂਟ ਹੋ ਗਿਆ। ਬੱਚਿਆਂ ਨੂੰ ਤਾਂ ਐਡੀ ਵੱਡੀ ਪਰੇਸ਼ਾਨੀ, ਉਧਰ ਦਾ ਪੇਪਰ ਨੇ, ਉੱਥੋਂ ਫਰਮਾਨ ਆ ਗਿਆ ਕਿ ਦੋ ਘੰਟੇ ਸੀਬੀਐਸਈ ਨੇ ਕਹਿਤਾ ਦੋ ਘੰਟੇ ਪਹਿਲਾਂ ਪਹੁੰਚ ਪਹੁੰਚੋ, ਇੱਕ ਘੰਟਾ ਪਹਿਲਾਂ ਪਹੁੰਚੋ। ਸੋ ਜਿਨ੍ਹਾਂ ਨੂੰ ਪਹੁੰਚਣਾ ਪੈਂਦਾ, ਦਿੱਕਤ ਤੇ ਉੱਥੇ ਹੈ। ਜੇ ਰੋਲ ਨੰਬਰ ਨਹੀਂ ਨਿਕਲਿਆ ਤਾਂ ਬੱਚੇ ਦਾ ਤਾਂ ਸਾਲ ਗਿਆ। ਸੋ ਇਹਦਾ ਹੱਲ ਨਾ ਕਰਨਾ ਚਾਹੀਦਾ ਸੀ ਉਹਨਾਂ ਨੂੰ। ਸੋ ਇਹ ਇੰਟਰਨੈਟ ਅੱਜ ਇੱਕ ਜ਼ਰੂਰੀ, ਬਹੁਤ ਜ਼ਰੂਰਤ ਬਣ ਚੁੱਕੀ ਹੈ। ਸੋ ਇੰਟਰਨੈਟ ਬੰਦ ਹੋਣਾ ਇੱਕ ਮੈਂ ਸਮਝਦਾ ਕਿ ਸਾਰਾ ਇੱਕ ਸਿਸਟਮ ਨੂੰ ਬੰਦ ਕਰਨ ਵਾਲੀ ਗੱਲ ਹੈ ਜੋ ਨਹੀਂ ਹੋਣੀ ਚਾਹੀਦੀ।